ਬਹੁਤ ਸਾਰੇ ਸਟੂਡੈਂਟਸ ਹੁੰਦੇ ਨੇ ਜਿਨ੍ਹਾਂ ਨੂੰ ਕੁਛ ਕੁ ਚੀਜ਼ ਦੀ ਪ੍ਰੋਬਲਮ ਕਰਕੇ ਉਹਨਾਂ ਦੇ ਜਿਹੜੇ ਡਿਜ਼ਾਇਰ ਬੈਂਡ ਸਕੋਰ ਨੇ ਆਇਲਸ ਦੇ, ਉਹ ਨਹੀਂ ਆਉਂਦੇ। ਸੋ ਸਾਡਾ ਕੀ ਰਹਿੰਦਾ ਹੈ ਕਿ ਵੀ ਅਸੀਂ ਉਸ ਚੀਜ਼ ਤੇ ਹੀ ਵਰਕਆਊਟ ਕਰਦੇ ਹਾਂ ਜਿਹੜੀ ਚੀਜ਼ ਦੇ ਵਿੱਚ ਉਹਨਾਂ ਨੂੰ ਜ਼ਿਆਦਾਤਰ problem.
Minute you have to speak your cue card. In cue card, your grammatical should be accurate. You should use some synonyms. You should use some vocab, okay? And there should be all
ਅਸੀਂ ਬੱਚਿਆਂ ਨੂੰ ਟਾਈਮ ਪ੍ਰੋਪਰਲੀ ਦਿੰਦੇ ਹਾਂ। ਜ਼ਿਆਦਾਤਰ ਸਟੂਡੈਂਟਸ ਦਾ ਜਾਂ ਇੰਸਟੀਚਿਊਟਸ ਦੇ ਕੀ ਪ੍ਰੋਬਲਮ ਹੁੰਦੀ ਹੈ ਕਿ ਉਹ ਟਾਈਮ ਨਹੀਂ ਦੇ ਪਾਉਂਦੇ ਸਟੂਡੈਂਟਸ ਨੂੰ, ਬਟ ਅਸੀਂ ਟਾਈਮ ਮੈਨੇਜਮੈਂਟ ਕੀਤੀ ਹੋਈ ਹੈ ਪ੍ਰੋਪਰਲੀ। 9 ਟੂ 4 ਉਹਨਾਂ ਨੂੰ ਟਾਈਮਿੰਗ ਰੱਖੀ ਹੋਈ ਹੈ ਤੇ ਸਟੂਡੈਂਟਸ ਉਹ ਟਾਈਮਿੰਗ ਦੇ ਵਿੱਚ ਪ੍ਰੋਪਰ ਆਪਣੀ ਪ੍ਰੈਕਟਿਸ, ਟੈਸਟ ਹੁੰਦੇ ਨੇ ਉਹਨਾਂ ਦੇ ਵਿਦਾਇ ਐਂਡ ਰਿਟਨ ਟੈਸਟ ਅਸੀਂ ਜਿਹੜਾ ਇੱਕ ਇਲਾਵਾ ਜਿਹੜੇ ਵੀ ਸਟੂਡੈਂਟਸ ਹੁਣ ਸਾਡੇ ਕੋਲ ਵਿਜ਼ਿਟ ਕਰਨਗੇ, ਉਹਨਾਂ ਲਈ ਇੱਕ ਸਪੈਸ਼ਲ ਡਿਸਕਾਊਂਟ ਵੀ ਨੇ ਆਇਲਸ ਤੇ ਪੀਟੀਈ ਲਈ, ਜੇ ਉਹ ਸਾਡੇ ਕੋਲ ਹੁਣ ਆਪਣੀ ਐਡਮਿਸ਼ਨ ਲੈ ਕੇ ਆਉਂਦੇ।
ਜਿਹੜੇ ਵਿਜ਼ਟਰ ਵੀਜ਼ਾ ਲਈ ਅਪਲਾਈ ਕਰਦੇ ਨੇ ਸਟੂਡੈਂਟ, ਜੋ ਵੀ ਪੇਰੈਂਟਸ ਨੇ ਜਾਂ ਵੈਸੇ ਬੰਦੇ ਅਪਲਾਈ ਕਰਦੇ ਨੇ, ਉਹਦੇ ਲਈ ਵੀ ਅਸੀਂ ਇੱਕ ਪ੍ਰੋਪਰ ਪ੍ਰੋਫਾਈਲ, ਅਗਰ ਉਹ ਬੰਦੇ ਉਹਨੂੰ ਪ੍ਰੋਫਾਈਲ ਨੂੰ ਕਲੀਅਰ ਕਰਦੇ ਨੇ ਤਾਂ ਹੀ ਅਸੀਂ ਉਹਦੇ ਜਿਹੜਾ ਵੀਜ਼ਾ ਅੱਗੇ ਪਰਸਿਊ ਕਰਦੇ ਹਾਂ ਜਾਂ
ਸਾਡਾ ਇਹ ਮੇਨ ਮੋਟਿਵ ਰਹਿੰਦਾ ਹੈ। ਤੇ ਸਾਡਾ ਇੰਸਟੀਚਿਊਟ ਦੀ ਇੱਕ ਇਹ ਖਾਸੀਅਤ ਹੈਗੀ ਹੈ ਕਿ ਸਾਡੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਅਸੀਂ ਟਾਈਮ ਟੂ ਟਾਈਮ ਜਿਹੜੇ ਸਾਡੇ ਡੈਲੀਗੇਟਸ ਨੇ, ਉਹਨਾਂ ਨਾਲ ਮਿਲਾਉਂਦੇ ਰਹਿੰਦੇ ਹਾਂ।
Good morning, everybody. I am from Flywing Institute, which is the town's best institute for IELTS and PTE classes. ਮੈਂ ਸਟੂਡੈਂਟਸ ਨੂੰ ਰੈਕਮੈਂਡ ਕਰਨਾ ਚਾਹੂੰਗੀ ਕਿ ਉਹ ਇੱਕ ਵਾਰ ਫਲਾਈਵਿੰਗ ਇੰਸਟੀਚਿਊਟ ਦੇ ਵਿੱਚ ਆਉਣ, ਆ ਕੇ ਡੈਮੋ ਕਲਾਸਿਸ ਨੂੰ ਅਟੈਂਡ ਕਰਨ ਤੇ ਉਹਨਾਂ ਨੂੰ ਡੈਫੀਨੇਟਲੀ ਡਿਫਰੈਂਸ ਫੀਲ ਹੋਏਗਾ, ਕਿਉਂਕਿ ਇਸ ਇੰਸਟੀਚਿਊਟ ਦੇ ਵਿੱਚ ਬੈਟਰ ਕੋਚਿੰਗ ਦਿੱਤੀ ਜਾਂਦੀ ਹੈ ਤੇ ਨਾਲ ਹੀ ਸਟੂਡੈਂਟਸ ਨੂੰ ਇਨਕਰੇਜ ਕੀਤਾ ਜਾਂਦਾ ਹੈ ਕਿ ਉਹ ਆਪਣੀ ਮਿਸਟੇਕਸ ਦੇ ਉੱਤੇ ਵਰਕ ਕਰਨ ਤੇ ਵਧੀਆ ਬੈਂਡ ਸਕੋਰਸ ਲੈਣ। I am also part of Flywings and I also thankful the Flywing Institute, as I had also gained a lot of knowledge from this institute. Thanks and have a nice day.
I am Kamaljit Shahi, Director, Flywings Immigration Samrala. ਸੋ ਅਸੀਂ ਇੱਥੇ ਇੰਸਟੀਚਿਊਟ ਹੈ ਜਿਹੜਾ, ਉਹਦੇ ਵਿੱਚ ਜਿਹੜਾ ਸਾਡਾ ਸਟਰਕਚਰ ਹੈ, we are dealing with the best structure here.
ਕਲਾਸ ਸੈਟਅਪ ਹੈ, ਉਹ ਪ੍ਰੋਪਰਲੀ ਕਲਾਸ ਦਾ ਸੈਟਅਪ ਹੈ। ਉਹਦੇ ਵਿੱਚ ਸਟੂਡੈਂਟਸ ਨੇ ਕਿਵੇਂ ਸੀਟਿੰਗ ਅਰੇਂਜਮੈਂਟ ਹੈ, ਕਿਸੇ ਨੂੰ ਡਿਸਟਰਬੈਂਸ ਨਾ ਹੋਵੇ, ਉਹ ਪ੍ਰੋਪਰਲੀ ਉਹਦੇ ਵਿੱਚ ਅਸੀਂ ਸੈਟਅਪ ਕੀਤਾ ਹੋਇਆ। ਇਹਦੇ ਵਿੱਚ ਸਾਡੇ ਕੋਲ PTE ਤੇ ਆਈਲੈਟਸ ਤੇ ਵੀਜ਼ਾ ਸਰਵਿਸਿਜ਼ ਅਵੇਲੇਬਲ ਨੇ। ਤੇ ਜਿਹੜੀ ਹੈ ਉਹਦੇ ਵਿੱਚ ਅਸੀਂ 9 to 4 ਹੈ, ਕੋਈ ਵੀ ਐਕਸਟਰਾ ਚਾਰਜੇਸ ਨਹੀਂ ਕਰਦੇ ਕਿ ਮੋਸਟਲੀ ਇੰਸਟੀਚਿਊਟ ਨੇ ਕਿ 2 ਆਵਰਸ ਜਾਂ 4 ਆਵਰਸ ਦੀ ਕਲਾਸਿਸ ਹੈ। ਸਾਡੇ ਕੋਲ 9 to 4 classes ਨੇ, PTE ਲਈ ਵੀ, ਆਈਲੈਟਸ ਦੇ ਲਈ। ਉਹਦੇ ਵਿੱਚ ਉਹਨਾਂ ਦੀ ਨੀਡ ਬੇਸ ਤੇ ਕੰਮ ਕੀਤਾ ਜਾਂਦਾ ਹੈ। ਅਗਰ ਸਟੂਡੈਂਟਸ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਹੈ, then we have to solve this special kind of things. So ਅਸੀਂ ਉਹਦੇ ਤੇ ਵਰਕਆਊਟ ਕਰਦੇ ਹਾਂ ਤੇ ਉਹਨੂੰ ਸੌਰਟ ਆਊਟ ਕਰਦੇ ਹਾਂ। ਵੀਜ਼ਾ ਦੇ ਲਈ ਅਸੀਂ ਸਟੂਡੈਂਟ ਵੀਜ਼ਾ, ਵਰਕ ਵੀਜ਼ਾ ਤੇ ਜਿਹੜਾ ਵਿਜ਼ਟਰ ਵੀਜ਼ਾ, ਉਹਦੇ ਨੂੰ ਡੀਲ ਕਰਦੇ ਹਾਂ ਤੇ ਸਾਰੇ ਕੰਟਰੀ ਦੇ ਵਿੱਚ, UK, Australia, Canada, America, ਸਾਰੇ ਕੰਟਰੀਜ਼ ਨੂੰ ਜਿਹੜਾ ਵਿਜ਼ਟਰ ਜਾਂ ਸਟੂਡੈਂਟ ਵੀਜ਼ਾ ਅਸੀਂ ਉਹਦੇ ਲਈ ਡੀਲ ਕਰਦੇ ਹਾਂ। ਅਸੀਂ ਜਿਹੜਾ ਵੀਜ਼ਾ ਅਪਲਾਈ ਕਰਦੇ ਹਾਂ students the, we are only then applied for if he or she is eligible for that. ਅਗਰ ਉਹ ਐਲੀਜੀਬਲ ਹੈ, ਉਹਦੇ ਨੋਰਮਸ ਪ੍ਰੋਪਰ ਨੇ, ਤਾਂ ਹੀ ਅਸੀਂ ਉਸ ਨੂੰ ਅੱਗੇ ਪਰਸਿਊ ਕਰਦੇ ਹਾਂ, ਨਹੀਂ ਤਾਂ ਸਟੂਡੈਂਟ ਨੂੰ ਅਸੀਂ ਗਾਈਡ ਕਰਦੇ ਹਾਂ ਕਿ ਹਾਲੇ ਇੰਪਰੂਵ ਕਰੋ, ਚਾਹੇ ਉਹਨਾਂ ਦਾ ਬੈਂਡ ਸਕੋਰ ਹੈ ਜਾਂ ਕੁਛ ਹੋਰ ਵੀ। ਇਹਦੇ ਨਾਲ ਅਸੀਂ ਇੱਕ SOP ਜਿਹੜੀ ਨਾਲ ਲੱਗਦੀ ਹੈ, ਉਹਦੇ 'ਤੇ ਅਸੀਂ ਸਪੈਸ਼ਲ ਵਰਕਆਊਟ ਕਰਦੇ ਹਾਂ ਕਿ SOP ਦੇ ਵਿੱਚ ਉਹਦਾ ਗੈਪ ਹੈ ਜਾਂ ਕੁਛ ਹੋਰ ਵੀ ਹੈ, ਉਹ ਪ੍ਰੋਪਰਲੀ ਮੈਂਸ਼ਨ ਕਰਦੇ ਹਾਂ ਤੇ ਪ੍ਰੋਪਰਲੀ ਰਾਈਟ ਡਾਊਨ ਅਸੀਂ ਆਪ ਖੁਦ ਕਰਦੇ ਹਾਂ। ਇਹ ਕਿਸੇ ਤੋਂ ਹੈਲਪ ਨਹੀਂ ਲਈ ਜਾਂਦੀ, ਅਸੀਂ ਖੁਦ SOP ਹੈ ਜਿਹੜਾ ਪ੍ਰਿਪੇਅਰ ਕਰਦੇ ਹਾਂ ਤਾਂ ਕਿ ਜਿਹੜਾ ਵੀਜ਼ਾ ਉਹਦਾ ਥਰੂ ਹੋ ਸਕੇ। ਜਿਹੜੇ ਵਿਜ਼ਟਰ ਵੀਜ਼ਾ ਲਈ ਅਪਲਾਈ ਕਰਦੇ ਨੇ ਸਟੂਡੈਂਟ, ਜੋ ਵੀ ਪੇਰੈਂਟਸ ਨੇ ਜਾਂ ਵੈਸੇ ਬੰਦੇ ਅਪਲਾਈ ਕਰਦੇ ਨੇ, ਉਹਦੇ ਲਈ ਵੀ ਅਸੀਂ ਇੱਕ ਪ੍ਰੋਪਰ ਪ੍ਰੋਫਾਈਲ, ਅਗਰ ਉਹ ਬੰਦੇ ਉਹਨੂੰ ਪ੍ਰੋਫਾਈਲ ਨੂੰ ਕਲੀਅਰ ਕਰਦੇ ਨੇ, ਤਾਂ ਹੀ ਅਸੀਂ ਉਹਦੇ ਜਿਹੜਾ ਵੀਜ਼ਾ ਅੱਗੇ ਪਰਸਿਊ ਕਰਦੇ ਹਾਂ ਜਾਂ ਅਪਲਾਈ ਕਰਦੇ ਹਾਂ। ਅਦਰਵਾਈਜ਼ ਉਹਨੂੰ ਕਹਿੰਦੇ ਵੀ ਥੋੜ੍ਹਾ ਜਿਹਾ ਇਹਦੇ 'ਚ ਇੰਪਰੂਵ ਕਰੋ, ਚਾਹੇ ਉਹਦੇ ਬੈਂਕ ਬੈਲੈਂਸ ਹੈ ਜਾਂ ਕੋਈ ਹੋਰ ਵੀ ਡਾਕੂਮੈਂਟਸ ਨੇ। ਰਾਦਰ ਕਿ ਉਹਨੂੰ ਰਿਫਿਊਜ਼ਲ ਦੇਣ ਨਾਲੋਂ ਇਹ ਬੈਟਰ ਹੈ ਕਿ ਉਹ ਆਪਣੇ ਪ੍ਰੋਪਰਲੀ ਜਿੰਨੇ ਵੀ ਉਹਦੇ ਡਾਕੂਮੈਂਟਸ ਨੇ ਪ੍ਰੋਪਰ ਹੋਣ, ਤਾਂ ਕਿ ਵੀਜ਼ੇ ਆਉਣ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਇਸੀ ਕਾਰਨ ਹੈ ਕਿ ਅਸੀਂ ਮੋਸਟਲੀ ਜਿਹੜਾ ਵੀਜ਼ਾ ਸਾਡਾ ਕਲੀਅਰ ਹੋ ਜਾਂਦਾ ਤੇ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ, ਚਾਹੇ USA ਦਾ, ਕੈਨੇਡਾ ਦਾ, UK ਦਾ, ਆਸਟ੍ਰੇਲੀਆ ਦਾ। ਸੋ ਇਹ ਸਾਡਾ ਸਾਰਾ ਸੈਟਅਪ ਹੈ। ਸਟਾਫ ਸਾਡਾ ਵੈਲ ਟ੍ਰੇਨਡ ਹੈ ਤੇ ਉਹ ਸਟੂਡੈਂਟਸ ਲਈ ਪੂਰਾ ਹੈਲਪਫੁਲ ਰਹਿੰਦਾ। ਤੇ ਹੁਣ ਮੈਂ ਕਹੂੰਗਾ ਕਿ ਅਗਰ ਕਿਸੇ ਨੇ ਵੀ ਹੈਲਪ ਜਾਂ ਇਹ ਟ੍ਰੇਨਿੰਗ ਜਾਂ ਇਹ ਸਾਡੇ ਕੋਲ ਵੀਜ਼ੇ ਲਈ ਆਉਣਾ ਹੈ, ਸੋ ਅਸੀਂ ਇਨਵਾਈਟ ਕਰਦੇ ਹਾਂ, ਪਲੀਜ਼ ਉਹ ਸਾਡੇ ਕੋਲ ਆਉਣ ਤੇ ਅਸੀਂ ਉਹਨੂੰ ਬੈਸਟ ਗਾਈਡੈਂਸ ਤੇ ਬੈਸਟ ਜਿਹੜੀ ਟ੍ਰੇਨਿੰਗ ਉਸ ਲਈ ਦੇਵਾਂਗੇ। Thank you.
ਮੇਰਾ ਇੱਥੇ ਵਰਕ ਹੈਗਾ ਆ, ਮੈਂ ਆਇਲਸ PTE ਨਾਲ ਡੀਲ ਕਰਦਾ ਆ, ਸਟੂਡੈਂਟਸ ਨੂੰ ਕਿਵੇਂ PTE ਤੇ ਆਇਲਸ ਦੇ ਵਿੱਚੋਂ ਗੋ ਥਰੂ ਕਰਨਾ ਹੈ।
ਜਿਹੜੇ ਸਾਡੇ ਕੋਲ ਸਟੂਡੈਂਟਸ ਆਉਂਦੇ ਨੇ ਆਇਲਸ ਦੇ ਲਈ, ਅਸੀਂ ਉਹਨਾਂ ਦਾ ਹੋਲ ਨਾ ਵੇਖਦੇ ਹੋਏ ਕਿ ਵੀ ਕਿਹੜੀ ਚੀਜ਼ ਦੇ ਉੱਤੇ ਉਹਨਾਂ ਨੂੰ ਵਰਕਆਊਟ ਕਰਨਾ ਚਾਹੀਦਾ ਆ, ਉਹ ਚੀਜ਼ ਨੂੰ ਅਸੀਂ ਪ੍ਰੋਪਰਲੀ ਪ੍ਰਿਪੇਅਰ ਕਰਦੇ ਹਾਂ। ਜਿਵੇਂ ਕਿ ਹੁਣ ਤਾਂ ਜ਼ਿਆਦਾਤਰ ਕੀ ਕਰਦੇ ਨੇ ਸਟੂਡੈਂਟਸ ਹੁੰਦੇ ਨੇ ਜਿਹੜੇ, ਉਹ ਓਵਰਆਲ ਆਪਣਾ ਪ੍ਰੈਕਟਿਸ ਕਰਦੇ ਨੇ, ਜਿਵੇਂ ਸਪੀਕਿੰਗ ਹੋ ਗਈ, ਰਾਈਟਿੰਗ ਹੋ ਗਈ, ਰੀਡਿੰਗ ਹੋ ਗਈ ਜਾਂ ਲਿਸਨਿੰਗ ਹੋ ਗਈ। ਬਟ ਸਾਡਾ ਕੀ ਰਹਿੰਦਾ ਆ, ਅਸੀਂ ਉਹਨਾਂ ਦੇ ਸਬ ਪਾਰਟਸ ਦੇ ਉੱਤੇ ਵਰਕਆਊਟ ਕਰਦੇ ਹਾਂ, ਕਿਉਂਕਿ ਕਿਸੇ ਵੀ ਸਟੂਡੈਂਟਸ ਨੂੰ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਨਹੀਂ ਹੁੰਦੀ। ਬਟ ਇਹ ਹੈ ਕਿ ਵੀ ਬਹੁਤ ਸਾਰੇ ਸਟੂਡੈਂਟਸ ਹੁੰਦੇ ਨੇ ਜਿਨ੍ਹਾਂ ਨੂੰ ਕੁਛ ਕੁ ਚੀਜ਼ ਦੀ ਪ੍ਰੋਬਲਮ ਕਰਕੇ ਉਹਨਾਂ ਦੇ ਜਿਹੜੇ ਡਿਜ਼ਾਇਰ ਬੈਂਡ ਸਕੋਰ ਨੇ ਆਇਲਸ ਦੇ, ਉਹ ਨਹੀਂ ਆਉਂਦੇ। ਸੋ ਸਾਡਾ ਕੀ ਰਹਿੰਦਾ ਹੈ ਕਿ ਵੀ ਅਸੀਂ ਉਸ ਚੀਜ਼ ਤੇ ਹੀ ਵਰਕਆਊਟ ਕਰਦੇ ਹਾਂ ਜਿਹੜੀ ਚੀਜ਼ ਦੇ ਵਿੱਚ ਉਹਨਾਂ ਨੂੰ ਜ਼ਿਆਦਾਤਰ ਪ੍ਰੋਬਲਮ ਰਹਿੰਦੀ ਹੈ। ਜਿਵੇਂ ਰਾਈਟਿੰਗ ਹੋ ਗਈ ਜਾਂ ਰੀਡਿੰਗ ਹੈ। ਰੀਡਿੰਗ ਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਆ, ਉਹਨਾਂ ਨੂੰ MCQs ਹੋ ਗਏ ਜਾਂ ਫਿਲ ਇਨ ਦਾ ਬਲੈਂਕਸ ਹੁੰਦੀਆਂ ਨੇ ਜਾਂ ਹੈਡਿੰਗਸ ਹੁੰਦੇ ਨੇ, ਉਹਨਾਂ ਦੀ ਪ੍ਰੋਬਲਮ ਹੁੰਦੀ ਹੈ। ਬਟ ਉਹ ਪ੍ਰੋਬਲਮ ਕਰਕੇ ਉਹਨਾਂ ਦੀ ਸਾਰੀ ਰੀਡਿੰਗ ਹੈ ਜਿਹੜੀ, ਉਹਦੇ ਵਿੱਚੋਂ ਬੈਂਡ ਸਕੋਰ ਉਹਨਾਂ ਦੇ ਘੱਟ ਜਾਂਦੇ ਨੇ, ਕਿਉਂਕਿ ਆਉਂਦਾ ਹੁੰਦਾ ਹੈ ਉਹਨਾਂ ਨੂੰ, ਬਟ ਪ੍ਰੋਬਲਮ ਕੀ ਹੈ ਕਿ ਉਹ ਵਰਕਆਊਟ ਉਸ ਚੀਜ਼ ਤੇ ਨਹੀਂ ਕਰਦੇ ਜਿਸ ਤੇ ਕਰਨਾ ਚਾਹੀਦਾ ਹੈ। ਜ਼ਿਆਦਾ ਵਰਕਆਊਟ ਉਸ ਚੀਜ਼ ਤੇ ਕਰ ਲੈਂਦੇ ਨੇ ਜਿਹੜੀ ਚੀਜ਼ ਉਹਨਾਂ ਨੂੰ ਪਹਿਲਾਂ ਹੀ ਆਉਂਦੀ ਹੈ। ਸੋ ਸਾਡਾ ਇਹ ਮੇਨ ਮੋਟਿਵ ਰਹਿੰਦਾ ਆ। ਤੇ ਸਾਡਾ ਇੰਸਟੀਚਿਊਟ ਦੀ ਇੱਕ ਇਹ ਖਾਸੀਅਤ ਹੈਗੀ ਹੈ ਕਿ ਸਾਡੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਅਸੀਂ ਟਾਈਮ ਟੂ ਟਾਈਮ ਜਿਹੜੇ ਸਾਡੇ ਡੈਲੀਗੇਟਸ ਨੇ, ਉਹਨਾਂ ਨਾਲ ਮਿਲਾਉਂਦੇ ਰਹਿੰਦੇ ਆ। ਜਿਵੇਂ ਲਾਸਟ ਈਅਰ ਸੀਗਾ ਸਾਡੇ ਆਪਣੇ ਫ੍ਰੈਂਚ ਸੀਗੇ, ਫ੍ਰੈਂਚ ਤੋਂ ਆਏ ਸੀਗੇ, ਉਹਨਾਂ ਦੇ ਡੈਲੀਗੇਟ ਸੀਗੇ ਫਰਾਂਸ ਤੋਂ। ਤੇ ਫਿਰ ਉਸ ਤੋਂ ਬਾਅਦ ਸਾਡੇ ਲਾਸਟ ਈਅਰ ਦਸੰਬਰ ਦੇ ਵਿੱਚ ਆਏ ਨੇ, USA ਤੋਂ ਸੀਗੇ, ਐਲਨ ਫਰ ਸੀਗੇ, ਉਹ ਪ੍ਰੋਫੈਸਰ ਸੀਗੇ ਅਬਰਨ ਯੂਨੀਵਰਸਿਟੀ ਦੇ। ਤੇ ਉਹਨਾਂ ਦੇ ਨਾਲ 7 ਸਟੂਡੈਂਟ ਸੀਗੇ ਜਿਹੜੇ ਸਾਡੇ ਕੋਲ ਇੱਥੇ 2 ਦਿਨ ਉਹਨਾਂ ਨੇ ਰਹੇ ਨੇ ਤੇ 2 ਦਿਨ ਹੀ ਸਾਡੇ ਇੰਸਟੀਚਿਊਟ ਦੇ ਵਿੱਚ ਵਿਜ਼ਿਟ ਕੀਤਾ। ਸਟੂਡੈਂਟਸ ਨਾਲ ਉਹਨਾਂ ਦੀ ਇੰਟਰੈਕਸ਼ਨ ਕਰਵਾਈ ਅਸੀਂ, ਉਹਨਾਂ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਕਿਵੇਂ ਅਸੀਂ ਆਇਲਸ ਦੇ ਵਿੱਚ ਇਹਨਾਂ ਨੂੰ ਤੇ PTE ਦੇ ਵਿੱਚ ਪ੍ਰੈਕਟਿਸ ਕਰਵਾਉਂਦੇ ਹਾਂ ਤੇ ਕਿਵੇਂ ਉਹ ਇਹਨਾਂ ਨੂੰ ਗੋ ਥਰੂ ਕਰਦੇ ਆ। ਤਾਂ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਗਾਈਡ ਕੀਤਾ ਕਿ ਕਿਵੇਂ ਤੁਸੀਂ ਆਪਣਾ ਆਇਲਸ ਤੇ PTE ਕਰਕੇ ਉਸ ਤੋਂ ਬਾਅਦ USA ਤੇ ਕੈਨੇਡਾ ਦੇ ਵਿੱਚ ਉਹਨਾਂ ਨੇ ਮਤਲਬ ਇਦਾਂ ਦੀ ਵੀ ਗਾਈਡੈਂਸ ਦਿੱਤੀ ਸਟੂਡੈਂਟਸ ਨੂੰ ਕਿ ਵੀ ਕਿਵੇਂ ਤੁਸੀਂ ਕੋਰਸ ਚੂਜ਼ ਕਰਨਾ ਹੈ ਜਾਂ ਕਿਹੜਾ ਕੋਰਸ ਹੈ ਤੁਹਾਡੀ ਸਟੱਡੀ ਰਿਲੇਟਡ ਹੋਊਗਾ ਜਾਂ ਕਿੱਦਾਂ ਕੋਰਸ ਨੂੰ ਤੁਸੀਂ ਅੱਗੇ ਪਰਸਿਊ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਸਾਡਾ PTE ਦਾ, PTE ਦੇ ਵਿੱਚ ਵੀ ਅਸੀਂ ਬਹੁਤ ਬੈਸਟ ਜੋ ਚੀਜ਼ ਹੈ ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਸਟੂਡੈਂਟਸ ਨੂੰ, ਉਹ ਹੈਗਾ ਹੈ ਟਾਈਮ, ਕਿਉਂਕਿ ਟਾਈਮ ਦਾ ਜਿਹੜਾ ਸਾਡਾ ਰਹਿੰਦਾ ਹੈ, ਅਸੀਂ ਬੱਚਿਆਂ ਨੂੰ ਟਾਈਮ ਪ੍ਰੋਪਰਲੀ ਦਿੰਦੇ ਹਾਂ। ਜ਼ਿਆਦਾਤਰ ਸਟੂਡੈਂਟਸ ਦਾ ਜਾਂ ਇੰਸਟੀਚਿਊਟਸ ਦੇ ਕੀ ਪ੍ਰੋਬਲਮ ਹੁੰਦੀ ਹੈ ਕਿ ਉਹ ਟਾਈਮ ਨਹੀਂ ਦੇ ਪਾਉਂਦੇ ਸਟੂਡੈਂਟਸ ਨੂੰ, ਬਟ ਅਸੀਂ ਟਾਈਮ ਮੈਨੇਜਮੈਂਟ ਕੀਤੀ ਹੋਈ ਹੈ ਪ੍ਰੋਪਰਲੀ, 9 ਟੂ 4 ਉਹਨਾਂ ਨੂੰ ਟਾਈਮਿੰਗ ਰੱਖੀ ਹੋਈ ਹੈ ਤੇ ਸਟੂਡੈਂਟਸ ਉਹ ਟਾਈਮਿੰਗ ਦੇ ਵਿੱਚ ਪ੍ਰੋਪਰ ਆਪਣੀ ਪ੍ਰੈਕਟਿਸ, ਟੈਸਟ ਹੁੰਦੇ ਨੇ ਉਹਨਾਂ ਦੇ ਵਿਦ ਐਂਡ ਰਿਟਨ ਟੈਸਟ। ਅਸੀਂ ਜਿਹੜਾ ਇੱਕ ਹੈਗਾ ਆ ਕਿ ਰਿਟਨ ਟੈਸਟ ਉਹਨਾਂ ਦੇ ਪ੍ਰੋਪਰ ਲੈਂਦੇ ਆ। ਸੋ ਇਸ ਤੋਂ ਇਲਾਵਾ ਜਿਹੜੇ ਵੀ ਸਟੂਡੈਂਟਸ ਹੁਣ ਸਾਡੇ ਕੋਲ ਵਿਜ਼ਿਟ ਕਰਨਗੇ, ਉਹਨਾਂ ਲਈ ਇੱਕ ਸਪੈਸ਼ਲ ਡਿਸਕਾਊਂਟ ਵੀ ਨੇ ਆਇਲਸ ਤੇ PTE ਲਈ, ਜੇ ਉਹ ਸਾਡੇ ਕੋਲ ਹੁਣ ਆਪਣੀ ਐਡਮਿਸ਼ਨ ਲੈ ਕੇ ਆਉਂਦੇ ਨੇ। So thank you to all.